ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਟਾਈਮ ਹੋ ਗਿਆ 4:30 ਸ਼ਾਮ ਦੇ ਤੇ ਅੱਜ ਮਾਰਨਿੰਗ ਤੋਂ ਕੋਈ ਵੀ ਵਲੌਗ ਨਹੀਂ ਜਿਹੜਾ ਬਣਾਇਆਗਾ, ਤੇ ਉਹਦਾ ਕਾਰਨ ਇਹ ਹੋ ਗਿਆ ਵੀ ਇੱਕ ਤਾਂ ਗਰਮੀ ਬਹੁਤ ਆ, ਦੂਸਰਾ ਮੇਰੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ। ਤੇ ਅੱਜ ਮੈਂ ਦਿਨ ਦੇ ਵਿੱਚ ਦਵਾਈ ਲੈ ਕੇ ਦੋ ਵਾਰੀ ਸੌਂ ਲਈ। ਸੁੱਤੀ ਤੇ ਮਤਲਬ 10-10 ਕੁ ਮਿੰਟ ਹੀ, ਯਾਨੀ ਕਿ ਪੈ ਗਈ, ਇਹ ਨਹੀਂ ਹੈਗਾ ਮੈਂ ਸੁੱਤੀ ਹੋ ਰਹੀ। ਤੇ ਸਾਡੇ ਘਰ ਦੇ ਮੈਨੂੰ 10 ਮਿੰਟ ਸੌਣ ਦੇ ਨੂੰ ਵੀ ਆਪਾਂ ਐਂ ਮੰਨਦੇ ਆ ਵੀ ਹਾਂ ਬਹੁਤ ਵਧੀਆ ਗੱਲ ਆ ਸੌਂ ਗਈ। ਉਹਦੇ ਜਿਵੇਂ 10 ਮਿੰਟ ਵੀ ਸੌਂ ਜਾਵਾਂ ਨਾ, ਉਹਨਾਂ ਲਈ ਇਹ ਆ ਵੀ ਹਾਂ ਸੌਂ ਗਈ ਬਸ, ਕਿਉਂਕਿ ਮੈਂ ਦਿਨ ਦੇ ਵਿੱਚ ਘੱਟ ਸੌਂਦੀ ਹਾਂ। ਤੇ ਹੁਣ ਮੈਂ ਦਵਾਈ ਥੋੜ੍ਹੀ ਜਿਹੀ ਘਟਾਈ ਹੋਈ ਆ, ਤੇ ਉਹਦੇ ਕਾਰਨ ਜੇ ਜਿਸ ਦਿਨ ਦਵਾਈ ਲੈ ਲਵਾਂ ਨਾ, ਦਵਾਈਆਂ ਤੁਹਾਨੂੰ ਪਤਾ ਦਵਾਈ ਦੇ ਵਿੱਚ ਨਸ਼ਾ ਹੁੰਦਾ ਆ, ਤੇ ਉਹਦੇ ਨਾਲ ਨੀਂਦ ਆਉਂਦੀ ਆਉਂਦੀ ਆ। ਤੇ ਅੱਜ ਮੈਨੂੰ ਦੋ ਵਾਰ ਦਵਾਈ ਲੈਣੀ ਪੈ ਗਈ ਤੇ ਉਹਦੇ ਨਾਲ ਮੈਨੂੰ ਨੀਂਦ ਆ ਗਈ। ਸੁੱਤੀ ਤਾਂ 10 ਕੁ ਮਿੰਟ, ਸਵੇਰੇ ਸੌਂ ਗਈ ਸੀਗੀ 10 ਕੁ ਵਜੇ। ਉਹ ਵੀ ਇਹ ਕਹਿੰਦੇ ਕਹਿੰਦੇ ਪਹਿਲਾਂ ਰੈਸਟ ਕਰ ਲੈ, ਫਿਰ ਕੋਈ ਗੱਲ ਨਹੀਂ, ਹੋਇਆ ਕੰਮ ਕਰ ਲਈ ਤੇ ਨਹੀਂ ਤਾਂ ਨਾ ਸਹੀ। ਕੰਮ ਸਾਰੇ ਹੀ ਜ਼ਰੂਰੀ ਹੁੰਦੇ ਆ, ਸਬਜ਼ੀ ਵੀ ਬਣਾਉਣੀ ਆ, ਕੱਪੜੇ ਵੀ ਧੋਣੇ ਆ, ਸਾਰੇ ਕੰਮ ਜ਼ਰੂਰੀ ਹੁੰਦੇ ਆ। ਤੇ ਇੱਕ ਅੱਜ ਮੈਂ ਪੋਚੇ ਛੱਡੇ, ਉਹ ਨਹੀਂ ਲਾਏ ਗਏ ਕੱਪੜੇ। ਹੁਣ ਮੈਂ ਮਸ਼ੀਨ ਇੱਕ ਗੇੜਾ ਧੋ ਕੇ ਖੜ੍ਹ ਗਈ ਤੇ ਉਹ ਕੱਢ ਕੇ ਆਉਂਦੇ ਆ, ਧੋਨੇ ਆ ਕੱਪੜੇ, ਚੱਲਦੇ ਆ। ਤੇ ਸਬਜ਼ੀ ਹਾਲੇ ਦੇਖਣੀ ਆ, ਸਬਜ਼ੀਆਂ ਪਈਆਂ ਨੇ। ਕੈ ਸਬਜ਼ੀਆਂ ਨੇ ਇਹਦੇ ਵਿੱਚ ਟੋਕਰੀ 'ਚ? ਤਿੰਨ
तीन।
ਪਈਆਂ ਚ ਰਹਿ ਰਹੇ ਭਈਏ ਹਿੰਦੀ ਬੋਲਣੇ। ਇੱਕ ਤਾਂ ਭਾਈ ਇਹ ਲੜਦੇ ਬਹੁਤ ਨੇ ਮੇਰੇ ਨਾਲ, ਮੈਂ ਤੁਹਾਡੇ ਕੋਲ ਸ਼ਿਕਾਇਤ ਲਾਉਣੀ। ਅੱਜ ਫੇਰ ਲੜ ਪਏ, ਕੱਲ ਵੀ ਲੜਨ ਦੇ ਮੌਕੇ ਭਾਲਦੇ ਸੀ, ਕੱਲ ਮਹੀਂ ਟਾਲਤੀ ਲੜਾਈ ਵੀ ਚੱਲ ਕਾਹਨੂੰ ਲੜਨਾ, ਮਸਾਂ ਤਾਂ ਮੀਂਹ ਪਿਆ ਹਨਾ, ਹੋਰ ਮੀਂਹ ਡਰ ਜੂਗਾ। ਮੀਂਹ ਵੀ ਰੱਬ ਨੇ ਵੀ ਹਨਾ ਇੱਕੋ ਦਿਨ ਪਾ ਕੇ ਜਿਵੇਂ ਸਾਰਾ ਖਤਮ ਕਰਤਾ, ਵੀ ਕੱਲ ਜਿੰਨਾ ਮੀਂਹ ਪਿਆ ਸੀ ਉਹਨੂੰ ਥੋੜਾ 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 ਕਰਕੇ ਪਾ ਲੈਂਦਾ।
ਨਾ ਲਾ ਮੈਂ ਭਰਿੰਡਾ।
ਭਰਿੰਡ ਤੋਂ ਵੀ ਭੈੜਾ ਦੰਦਈਆ।
ਇਹ ਦਿਮਾਗ ਹਿੱਲ ਗਈ ਇਸਕਾ।
ਹਾਏ ਹਿੰਦੀ ਬੋਲੀ, ਇਸਕਾ ਦਿਮਾਗ ਹਿੱਲ ਗਈ, ਮੇਰਾ ਦਿਮਾਗ ਹਿੱਲ ਗਿਆ। ਮੰਗਿਆ ਛੱਡਿਆ ਸੰਗਲ ਲਵਾ ਦੇ, ਨਜ਼ਾਰੇ ਲਵਾਂਗੇ।
ਰੋਟੀ ਸਾਡੀ ਰੋਟੀ ਖਾਓ।
ਨਾਲੇ ਦਿਮਾਗ ਹਿੱਲ ਗਿਆ ਨਾ ਸਾਡੀ ਰੋਟੀ ਕੌਣ ਪਕਾਊ। ਹਾਏ ਮੈਂ ਤਾਂ ਨਜ਼ਾਰੇ ਲਾਉਂ, ਕਿਸੇ ਦਿਨ ਪਾਗਲਾਂ ਵਾਲੀ ਐਕਟਿੰਗ ਕਰਾਂਗੇ, ਆਪੇ ਸੰਗਲ ਲਵਾ ਕੇ ਛੱਡੇ ਆਉਣ। ਪਾਗਲਾਂ ਵਾਲੀ ਐਕਟਿੰਗ ਕਰਕੇ ਦੇਖਦੇ ਆ। ਦੇਖ ਲਓ, ਨਾਲੇ ਮੈਂ ਪਾਗਲ ਆ, ਨਾਲੇ ਮੇਰੇ ਹੱਥ ਦੀ ਰੋਟੀ ਖਾਣੀ ਆ।
ਚਾਹ ਪੀ ਕੇ ਫਟਾਫਟ ਪਹਿਲਾਂ ਕੱਪੜੇ ਧੋ ਕੇ ਆਵਾਂ। ਤੇ ਪਲੀਜ਼ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਉਂਦੇ ਹੁੰਦੇ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਜਿਹੜੇ ਮੇਰੇ ਪੁਰਾਣੇ ਸਬਸਕ੍ਰਾਈਬਰ ਨੇ, ਫੁੱਲ ਵਾਚ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ thanks. ਜਿਹੜੇ ਨਿਊ ਆ ਰਹੇ ਨੇ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਫੁੱਲ ਵਾਚ ਕਰਕੇ ਉਸ ਤੋਂ ਬਾਅਦ ਆਪਣਾ ਇੱਕ ਪਿਆਰਾ ਜਿਹਾ ਕਮੈਂਟਸ ਕਰਿਆ ਕਰੋ, ਠੀਕ ਆ ਜੀ। ਤੇ ਕਮੈਂਟਸ ਵਧੀਆ ਵਧੀਆ ਕਰਿਆ ਕਰੋ, ਸਾਰੇ ਜਾਣੇ ਬਹੁਤ ਵਧੀਆ ਕਮੈਂਟਸ ਕਰਦੇ ਆ, ਠੀਕ ਆ ਜੀ। ਘੈਂਟ ਘੈਂਟ ਕਮੈਂਟਸ ਕਰਿਆ ਕਰੋ ਆਪਣੀ ਵੀਡੀਓ ਤੇ। ਮੈਨੂੰ ਪਤਾ ਤੁਸੀਂ ਬਹੁਤ ਪਿਆਰ ਕਰਦੇ ਹੋ, ਬਹੁਤ ਜ਼ਿਆਦਾ। ਤਾਈਓ ਨਹੀਂ ਆਪਾਂ ਤੋਂ ਰਿਹਾ ਜਾਂਦਾ, ਚਾਹੇ ਬਿਮਾਰ ਹੋਈਏ ਚਾਹੇ ਕੁਛ ਹੋਈਏ, ਵੀਡੀਓ ਬਣਾਉਣੀ ਬਣਾਉਣੀ। ਇਹਨਾਂ ਦਾ ਕੀ, ਇਹਨਾਂ ਤਾਂ ਗਾਲਾਂ ਕੱਢਣੀਆਂ ਕੱਢਣੀਆਂ ਨੇ ਮੈਨੂੰ। ਦੇਖੋ ਮੈਂ ਚੰਗਾ ਕਰਤਾ, ਕਦੇ ਨਹੀਂ ਇਹਨਾਂ ਨੇ ਕਿਹਾ ਵੀ ਹਾਂ ਇਹ ਤੈਂ ਕੀਤਾ। ਦੁਨੀਆ ਤੇ ਮੈਂ ਇਹਨਾਂ ਨੂੰ ਰੋਜ਼ ਕਹਿੰਦੀ ਆ ਵੀ ਹੁਣ ਦੇ ਸੋਕਾ ਪੈ ਚੱਲਿਆ ਸੀ, ਉਹ ਮੇਰੀ ਵਜ੍ਹਾ ਨਾਲ, ਮੀਂਹ ਪੈ ਗਿਆ ਮੇਰੀ ਵਜ੍ਹਾ ਨਾਲ, ਹਨਾ? ਬੋਲੋ ਕੁਛ।
ਗਰਮੀ ਹੁਣ ਫੇਰ ਪੈ ਰਹੀ ਹੈ।
ਗਰਮੀ ਫੇਰ ਪੈ ਰਹੀ ਆ, ਉਹ ਮੇਰੀ ਵਜ੍ਹਾ ਨਾਲ। ਜੇ ਹੜ੍ਹ ਆ ਗਿਆ, ਉਹ ਮੇਰੀ ਵਜ੍ਹਾ ਨਾਲ। ਲੈ ਬਿਜਲੀ ਭੱਜ ਗਈ, ਮੇਰੀ ਵਜ੍ਹਾ ਨਾਲ।
ਨਿਆਣੇ ਭੱਜ ਗਏ ਜੀ।
ਕੌਣ ਭੱਜ ਗਿਆ? ਹਰੇਕ ਕੰਮ ਦੁਨੀਆ ਤੇ ਜੋ ਵੀ ਹੋ ਰਿਹਾ, ਉਹ ਮੇਰੀ ਵਜ੍ਹਾ ਨਾਲ ਹੋ ਰਿਹਾ, ਠੀਕ ਆ ਜੀ। ਹੁਣ ਮੈਂ ਪਤਾ ਨਹੀਂ ਕੀ ਆ, ਨਾ ਮੈਂ ਕੋਈ ਮੰਤਰੀ ਆ, ਨਾ ਮੈਂ ਕੋਈ ਸੰਤਰੀ ਆ, ਨਾ ਮੈਂ ਕੋਈ ਦੇਵਤਾ, ਨਾ ਮੈਂ ਕੁਛ ਨਹੀਂ ਹੈਗੀ, ਫੇਰ ਵੀ ਉਹ ਸਾਰਾ ਕੁਛ ਮੇਰੀ ਵਜ੍ਹਾ ਨਾਲ ਹੋ ਰਿਹਾ। ਤੁਹਾਡੇ ਘਰੇ ਵੀ ਇੱਦਾਂ ਹੁੰਦੀ ਹੁੰਦੀ ਹੈ? ਦੇਖੋ ਇੰਨਾ ਕੰਮ ਕਰਕੇ ਇੰਨੀ ਕੁੱਤੇ ਖਾਣੀ ਕਰਦੇ ਆ ਨਾ, ਫੇਰ ਬਾਹਲੀ ਕੁੱਤੇ ਖਾਣੀ ਕਰਦੇ ਆ। ਦੇਖ ਲਓ, ਫੇਰ ਵੀ ਉੱਥੇ ਹੀ ਰਹਿਣਾ ਪੈਂਦਾ, ਉੱਥੇ ਹੀ ਕੰਮ ਕਰਨਾ ਪੈਂਦਾ, ਉਹਨਾਂ ਦੇ ਕੱਪੜੇ ਧੋਣੇ ਪੈਂਦੇ ਆ, ਉਹਨਾਂ ਲਈ ਰੋਟੀ ਬਣਾਉਣੀ ਪੈਂਦੀ ਆ, ਉਹਨਾਂ ਦੇ ਕੱਪੜੇ ਧੋਣੇ ਪੈਂਦੇ ਆ। ਦਿਲ ਤਾਂ ਕਰਦਾ ਇਹਨਾਂ ਦਾ ਕੋਈ ਕੰਮ ਨਾ ਕਰਾਂ।
ਅੱਧਾ ਧੋ
ਦੇਖੋ ਦੂਰ ਰਹਿ ਕੇ ਨਹੀਂ, ਇੱਥੇ ਉਹਨਾਂ ਨੂੰ ਵੀ ਸੁਣਨਾ ਚਾਹੀਦਾ। ਉਹਨਾਂ ਨੇ ਕਹਿਣਾ ਸਾਡਾ ਵੀਰਾ ਤਾਂ ਸਾਊ ਬਹੁਤ ਆ। ਅੰਦਰ ਆਓ, ਅੰਦਰ ਆਓ
ਹੈਂ ਬੱਬੂ ਬੈਸ।
ਨਾ, ਜੋ ਵੀ ਕਹਿਣਾ ਇੱਥੇ ਆ ਕੇ ਕਹੋ, ਇੱਥੇ ਬੈਠ ਕੇ ਕਹੋ, ਇੱਥੇ ਬੈਠੋ।
ਇੱਥੇ ਬੈਠ ਕੇ ਤਾਂ ਟਾਈਮ ਕਿੱਥੇ ਆ?
ਹੋਵੇ ਨਾ ਹੋਵੇ ਬਈ ਟਾਈਮ, ਜੋ ਵੀ ਆਪਣਾ, ਜੋ ਵੀ ਤੁਹਾਡੇ ਦਿਲ 'ਚ ਆ, ਉਹ ਇੱਥੇ ਭੜਾਸ ਕੱਢੋ। ਜੁਝਾਰ ਕਹਿੰਦਾ ਮੰਮੀ ਡੈਡੀ ਤੁਸੀਂ ਵਿਗਾੜ ਕੇ ਰੱਖਿਆ ਹੋਇਆ ਜੇ। ਕਹਿੰਦਾ ਪਹਿਲੀ ਦਿਨ ਤੋਂ ਨਾ ਲੋਕਾਂ ਦੀਆਂ ਮੰਮੀਆਂ ਵਾਂਗ ਕੱਪੜੇ ਖਰੀਦੇ ਹੁੰਦੇ, ਲੋਕਾਂ ਦੀਆਂ ਮੰਮੀਆਂ ਵਾਂਗ ਰੋਜ਼ ਝੋਲਾ ਚੱਕ ਕੇ ਤੁਰੇ ਹੁੰਦੇ, ਕਹਿੰਦਾ ਡੈਡੀ ਨੂੰ ਆ ਜਾਣੇ ਸੀ ਨਜ਼ਾਰੇ ਜਦ ਤੁਸੀਂ ਦੋਰਾਹੇ ਗਏ ਨਾ। ਜੁਝਾਰ ਨੇ ਮੇਰੀ ਕਲਾਸ ਲਾਈ, ਕਹਿੰਦਾ ਹੁਣ ਮੰਮੀ ਬੋਲਣ ਦਾ ਜਾਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਮੈਂ ਕਿਹਾ ਵੀ ਦੇਖ ਪਿੱਠ ਪਿੱਛੇ ਤਾਂ ਮੈਂ ਕੁਛ ਕਹਿੰਦੀ ਨਹੀਂ ਹੈਗੀ, ਮੈਂ ਜੁਝਾਰ ਨਾਲ ਗੱਲ ਕਰਦੀ ਸੀ ਵੈਸੇ। ਕਹਿੰਦਾ ਹੁਣ ਕੋਈ ਫਾਇਦਾ ਨਹੀਂ ਹੈਗਾ, ਡੈਡੀ ਸਿਰ ਚੜਾਇਆ ਹੋਇਆ ਤਾਂ ਮੰਮੀ ਨੇ ਚੜਾਇਆ ਹੋਇਆ। ਢਿੱਡਲ
ਕੋਈ ਢਿੱਡ ਨਹੀਂ।
ਢਿੱਡਲ
ਇਹ ਤਾਂ ਖਾਂਦੇ ਪੀਂਦੇ ਘਰਾਂ ਦਾ।
ਬਹੁਤ ਹੈ ਖਾਂਦੇ ਪੀਂਦੇ ਪਾਈਆ ਦੁੱਧ 'ਚ 4 ਕਿਲੋ ਪਾਣੀ ਪਾਉਂਦੇ ਸੀ ਤੁਸੀਂ।
ਇੱਕ ਚੀਜ਼ ਦੇ ਦੋ, ਭੁੱਲ ਜਾਂਦੀ ਰੱਖ ਕੇ। ਇਹ ਤਾਂ ਜੀ ਹੋਇਆ ਹੀ ਨਹੀਂ। ਮੈਨੂੰ ਦੱਸੋ, ਜੋ ਕੰਮ ਕਰਾਉਂਦੇ ਆ ਤਾਂ ਬਿੱਲ ਆਪਾਂ ਨੂੰ ਦਿੰਦਾ ਹੀ ਅਗਲਾ।
ਦੱਸ ਦੋ ਬਈ ਹੁਣ, ਜੇ ਜਦੋਂ ਆਪਣੀ ਚੀਜ਼ ਜਿਹੜੀ ਸਾਰੀ ਬਣ ਕੇ ਰੈਡੀ ਹੋ ਗਈ, ਸਾਰਾ ਕੁਝ ਹੋ ਗਿਆ, ਆਪਾਂ ਡਾਊਨਲੋਡ ਕਰ ਲਿਆ, ਆਪਾਂ ਪ੍ਰਿੰਟ ਕਢਾ ਲਿਆ, ਉਸ ਤੋਂ ਬਾਅਦ ਉਹ ਰਸੀਦਾਂ ਦੀ ਕੋਈ ਵੈਲਿਊ ਹੁੰਦੀ ਆ?
ਕੱਲ ਮੇਰੀ ਵੀ ਨਹੀਂ ਵੈਲਿਊ ਹੋਣੀ।
ਆਏ ਤਾਂ ਫਿਰ ਹੁਣ ਮੇਰੀ ਹੈ ਹੀ ਨਹੀਂ, ਤੁਹਾਡੀ ਤਾਂ ਕੱਲ ਨੂੰ, ਮੇਰੀ ਤਾਂ ਅੱਜੇ ਨਹੀਂ।
ਹਾਏ ਹਾਏ, ਗਰਮੀ ਕਿੰਨੀ ਆ।
ਹੁਣ ਗਰਮੀ ਗੁਰਮੀ ਛੱਡੋ, ਮੇਰੀ ਤਾਂ ਅੱਜ ਨਹੀਂ ਹੈਗੀ ਵੈਲਿਊ।
ਤੇ ਤੂੰ ਕਾਹਤੇ ਨਹੀਂ ਮੰਨੀ ਵੀ ਇਹਨੇ ਕਾਗਜ਼ ਦਿੱਤੇ ਹੀ ਨਹੀਂ?
ਅਸੀਂ ਨਹੀਂ ਮੰਨਦੇ ਹੁੰਦੇ, ਅਸੀਂ ਪਤਾ ਕਿੱਥੇ ਦੇ ਜਾਏ ਆ।
ਬਬਲੀ ਦੀ ਪਾਣੀ ਦੋ।
ਮੈਂ ਤਾਂ ਪਾਗਲ ਹਾਂ, ਮੇਰਾ ਦਿਮਾਗ
ਇਹ ਭੁੱਲ ਜਾਂਦੀ ਆ ਹੋਰ ਸਾਰਾ ਕੁਝ, ਰੋਟੀ ਪਕਾਉਣੀ ਨਹੀਂ ਇਹ ਭੁੱਲਦੀ, ਰੋਟੀ ਗੋਲ ਪਕਾਓ।
ਆਹੋ, ਹੁਣ ਤਾਂ ਤਾਰੀਫ ਆਏ, ਤਾਰੀਫ ਤਾਰੀਫ ਆ, ਰੋਟੀ ਖਾਣ ਲਈ ਤਾਰੀਫਾਂ ਵੀ ਕਰਨੀਆਂ ਪੈਂਦੀਆਂ।
ਹੈਂ,
ਰੋਟੀ ਖਾਣ ਲਈ ਤਾਰੀਫਾਂ। ਮੈਂ ਏਦਾਂ ਕਦੇ ਹੋਇਆ ਵੀ ਮੈਂ ਲੜੀ ਹੋਵਾਂ ਮੈਂ ਰੋਟੀ ਨਾਲ?
ਦਿਮਾਗ ਨੂੰ ਘੱਟ ਆ ਰੋਟੀ।
ਜੇ ਇੱਕ ਵਾਰ ਜੇ ਤੈਨੂੰ ਗੱਲ ਦੱਸਾਂ, ਇੱਕ ਵਾਰੀ ਅਸੀਂ ਲੜ ਪਏ ਹਨਾ। ਮੈਂ ਇਹਨਾਂ ਨੂੰ ਨਹੀਂ ਬੁਲਾਇਆ, ਇਹਨਾਂ ਨੇ ਮੈਨੂੰ ਨਹੀਂ ਬੁਲਾਇਆ ਹੈਗਾ। ਅਸੀਂ ਲੜੇ, ਪੂਰੀ ਜ਼ੋਰ ਦੀ ਲੜੇ। ਤੇ ਇੱਕ ਬੱਚਿਆਂ ਨੂੰ ਮੈਂ ਰੋਟੀ ਖਵਾਤੀ, ਬੱਚਿਆਂ ਨੂੰ ਕਿਹਾ ਆਪਦੇ ਡੈਡੀ ਨੂੰ ਕਹਿੰਦਾ ਰੋਟੀ ਖਾ ਲਵੇ। ਜੇ ਨੇ ਕਿਹਾ ਡੈਡੀ ਰੋਟੀ ਖਾ ਲਾ, ਖਾ ਲੂੰਗਾ, ਮੈਂ ਨਹੀਂ ਖਾਣੀ।
ਇਹ ਬੈਲ ਬਣ ਗਈ ਸੀ।
ਨਹੀਂ, ਤੁਸੀਂ ਬਣੇ ਸੀ, ਤੁਸੀਂ ਬਣੇ ਸੀ, ਮੈਂ ਨਹੀਂ ਸੀ ਬਣੀ।
ਪਤਲੂ ਮੋਟੂ ਪਹਿਲਾਂ।
ਜਜਾਰ ਦੇ ਕਹੇ ਤੇ ਇਹਨਾਂ ਨੇ ਰੋਟੀ ਨਹੀਂ ਖਾਧੀ ਗੀ, ਪੈ ਗਏ। ਚਲ ਬੱਚੇ ਕਹਿੰਦੇ ਮੰਮੀ ਡੈਡੀ ਰੋਟੀ ਖਾਧੀ? ਨਹੀਂ ਖਾਧੀ, ਨਾ ਖਾਵੇ, ਮੈਨੂੰ ਕੀ ਹੈ ਨਾ। ਚਲ ਖਾਧੀ ਤਾਂ ਮੈਂ ਵੀ ਨਹੀਂ ਸੀ। ਆ ਰਾਤਾਂ ਨੂੰ ਉੱਠ ਉੱਠ ਰੋਟੀਆਂ ਖਾਂਦੇ। ਹੁਣ ਜਦੋਂ ਵੀ ਕਦੇ ਰੁੱਸਦੇ, ਯਾਰ ਪਤਾ ਕੀ ਕਹਿੰਦਾ? ਡੈਡੀ ਰੋਟੀ ਖਾ ਲਾ, ਨਹੀਂ ਰਾਤਾਂ ਨੂੰ ਉੱਠ ਉੱਠ ਖਾਂਦਾ ਫਿਰੇਗਾ। ਜਦ ਮੈਨੂੰ ਪਤਾ ਵੀ ਇੰਨਾ ਕੰਮ ਕੀਤਾ, ਭੁੱਖ ਲੱਗਦੀ ਹੈ, ਬੰਦਾ ਰੋਟੀ ਜਦੋਂ ਇੱਜ਼ਤ ਨਾਲ ਮਿਲ ਰਹੀ ਹੈ ਖਾਈ ਜਾਓ। ਉਦੋਂ ਤੁਸੀਂ ਬੰਦੇ ਨੂੰ ਪਾਗਲ ਦੱਸਦੇ ਹੋ, ਕਹਿੰਦੇ ਤੇਰਾ ਦਿਮਾਗ ਹਿੱਲ ਗਿਆ। ਦੇਖੋ ਹੁਣ ਭਾਈ ਆਉਂਦੀਆਂ ਨੇ ਭਈਆ ਰਾਣੀ।
ਰੇ ਚੰਪਾ, ਕਿਸੇ ਚੀਜ਼ ਕੀ ਲੋੜ ਹੋਵੇ ਲੈ ਚੰਪਾ।
ਮੇਰਾ ਹਾਸਾ ਨੇ ਭਈਆ ਰਾਣੀਆਂ ਆਉਂਦੀਆਂ ਝੋਨਾ ਲਾਉਣ।
ਰੇ ਮੋਟੀ ਮੋਟੀ ਆਤੀ ਹੈ।
ਮੋਟੀ ਤੇ ਤਾਂ ਮੈਨੂੰ ਵੀ ਬੜਾ ਹਾਸਾ ਆਇਆ। ਮੋਟੀ ਤੇ।
ਮੋਤੀ ਦਾ ਪਹਿਲਾ ਸਾਂਝੀ ਹੁੰਦਾ ਸੀ ਆਪਣਾ ਮਿੰਦਰ ਭਈਆ ਉਹਦੇ ਘਰ ਵਾਲੀ ਮੋਤੀ।
ਅੱਛਾ, ਮਿੰਦਰ ਭਈਆ ਬੁੜਾ ਹੋ ਗਿਆ, ਉਹ ਆਉਂਦਾ ਨਹੀਂ ਜਾਂ ਕਿੱਥੇ ਹੈ ਮੈਨੂੰ ਨਹੀਂ ਪਤਾ। ਇਹ
ਆਉਂਦਾ ਉਹ ਦੁਪਹਿਰੇ ਮਿਲਣਾ ਭਈਆ ਮੋਟਰ ਤੇ ਆਓ 2 ਵਜੇ। ਉਹ ਮੈਂ ਇੱਕ ਦਿਨ ਕਹਾਂ,
ਉਹ ਮੇਰੀ ਵੀਡੀਓ ਚ
ਮੈਂ ਤੂੰ ਕਿੱਧਰ ਉੱਥੇ ਹੀ ਜਾਂਦੇ, ਤੂੰ ਕਹਿੰਦੀ ਆਉਂਦਾ ਨਹੀਂ।
ਮੈਂ ਕੱਟਣੀ ਨਹੀਂ ਵੀਡੀਓ। ਹੁਣ ਤੁਸੀਂ ਵੀ ਹੱਸਦੇ ਹੋ।
ਉਹ 2 ਵਜੇ ਆਉਂਦਾ ਮਿਲਣ ਉਹਨੂੰ, ਉਹ ਜਿੱਥੇ ਆਉਂਦੀ ਆ। ਤੂੰ ਇਤਨਾ ਪਿਆਰ ਕਰਤੀ ਹੈ। ਦੋ ਨਿਆਣੇ ਮੂਹਰੇ ਬਿਠਾਏ ਹੁੰਦੇ ਨੇ,
ਉਹਦੇ ਨਿਆਣੇ ਛੋਟੇ ਛੋਟੇ ਨੇ
ਇੱਕ ਬੜਾ ਮੁੰਡਾ, ਇੱਕ ਛੋਟਾ।
ਜਿਹੜੇ ਸਾਈਕਲ ਤੇ ਬਿਠਾਈ ਜਾਂਦੇ।
ਹਾਂ,
ਇਹ ਉਹੀ ਨਹੀਂ ਜਿਹੜਾ ਫੋਨ ਕਰਦਾ ਹੁੰਦਾ ਸੀ?
ਜਿਹੜਾ ਇੱਥੇ ਫੋਨ ਚਾਰਜ ਤੇ ਲਾਉਣ ਆਉਂਦਾ ਸੀ, ਮੈਂ ਉਹਨੂੰ ਹਰੇ ਨੂੰ ਕਹਿਤਾ ਸੀ, ਭੱਜ ਗਿਆ।
ਨਾ, ਜਿਹੜਾ ਤੁਹਾਨੂੰ ਹੁਣ ਫੋਨ ਕਰਦਾ ਹੁੰਦਾ ਸੀ, ਉਹੀ ਭਈਆ?
ਹਾਂ, ਉਹੀ ਭਈਆ, ਉਹਦੇ ਘਰ ਵਾਲੀ ਆ।
ਜਿਹੜਾ ਕਹਿੰਦੇ ਹਨੀ ਸੇ ਬਾਤ ਕਰਾ ਦੋ। ਅੱਛਾ।
ਕੌਣ ਹਨੀ?
ਹਨੀ, ਹਨੀ ਕੰਪੈਨ ਵਾਲਾ। ਸੁਣ ਲਓ ਇਹਨਾਂ ਨੇ, ਕਹਿੰਦਾ ਗੱਲੇ ਟਾਲਤੀ। ਉਹ ਇਹ ਦਲ ਬਦਲੂ ਤੇ ਗੱਲ ਬਦਲੂ ਤਾਂ ਬਹੁਤ ਨੇ, ਪਹਿਲੀ ਘੜੀ ਤੋਂ ਨੇ। ਦਲ ਇਹ ਬਹੁਤ ਛੇਤੀ ਬਦਲਦੇ ਨੇ, ਗੱਲ ਵੀ ਬਹੁਤ ਛੇਤੀ ਬਦਲਦੀ। ਇਹਨੇ ਦਲ ਬਦਲੂ ਤੇ ਗੱਲ ਬਦਲੂ।
ਹੁਣ ਤੇ ਕਰਤਾ ਦਿੱਤੀ ਤਾਰੀਫ ਵੀ ਰੋਟੀ ਗੋਲ ਬਣਾ।
ਉਹ ਤਾਂ ਖਾਣੀ ਆ। ਮੈਂ ਰੋਟੀ ਬਣਾਉਣੀ ਨਹੀਂ ਅੱਜ, ਕੁਛ ਹੋਰ ਬਣਾ ਲੈਣਾ।
ਅੱਜ ਚਾਰ ਕੁੰਜੀ।
ਮੇਰੀ ਚਾਹ ਠੰਡੀ ਕਰਾਤੀ, ਆਪ ਤੱਤੀ ਤੱਤੀ ਪੀ ਕੇ ਮੇਰੀ ਚਾਹ ਠੰਡੀ ਕਰਾਤੀ। 9 ਮਿੰਟ ਦੀ ਵੀਡੀਓ 10 ਦੀ ਬਣਵਾਤੀ। ਕੋਈ ਗੱਲ ਨਹੀਂ, ਇੱਕਣੇ ਚੱਲੂ ਹੁਣ ਇਹ ਸਾਰਾ ਕੁਝ।
ਤੇ ਵਧੀਆ। ਹਾਏ ਹਾਏ, ਤੂੰ ਕਹਿੰਦੀ ਉਹ ਤਾਂ ਤੇ ਉਹ ਨਹੀਂ ਕਰਦਾ।
ਅੱਜ ਕੱਲ ਹੋਰ ਵੀ ਰਿਵਾਜ ਆ।
ਕੀ?
ਨੱਕਾ ਕੋਈ ਹੋਰ ਮਾਰਨ ਜਾਂਦਾ, ਨਿਕਲ ਕੋਈ ਹੋਰ ਆਉਂਦਾ।
ਚੱਲ।
ਇਹ ਤਾਂ ਆਈਂ ਤਾਂ ਮੇਰੇ ਨਾਲ ਲੜੀ ਜਾਂਦੇ ਆ, ਮੈਨੂੰ ਪੂਰੀ ਸ਼ੱਕ ਆ। ਹੁਣ ਕਾਹਤੇ ਭੱਜ ਗਏ?
ਉੱਥੇ ਮਿੱਠੀ ਵਾਜਾਂ ਮਾਰਦੀ ਆ।
ਮੈਂ ਕੱਪੜੇ ਧੋ ਕੇ ਆਉਣੇ।
ਪੀ ਕਾੜਾ ਮਿੱਠੀ।
ਸੱਚੀ ਗੱਲ ਆ?
ਹਾਂ, ਜੇ ਪਾਣੀ ਬਣਾ ਦਿੰਦਾ ਤੇ।
ਚਲੋ ਵਧੀਆ, ਕੱਲ੍ਹ ਨੂੰ ਵੀ ਬਣਾਵਾਂਗੇ।
ਅੱਜ ਤਾਂ ਰੋਟੀ ਵੀ ਮੰਗਦੀ ਸੀ।
ਮੈਂ ਕਹਿੰਦੀ ਇੱਕਣ ਦਾ ਇਹਨੂੰ ਵੀ ਬਣਾ ਦੂੰ, ਇਹ ਪੀਸੇ ਹੋਏ ਆ ਜਿਹੜੇ ਮੇਥੇ। ਚਲੋ ਆਪਾਂ ਕੱਪੜੇ ਧੋਂਦੇ ਹੋਏ ਮਿਲਦੇ ਆ, ਠੀਕ ਆ ਜੀ।
ਮੇਥੇ ਦਾ ਮੁੱਕ ਗਏ।
ਬਹੁਤ ਲੰਬੀ ਵੀਡੀਓ ਬਣ ਗਈ ਹੁਣ। ਜਿੰਨਾ ਅਸੀਂ ਹੱਸੇ ਆ, ਪੱਕੀ ਗਾਰੰਟੀ ਨਾਲ ਤੁਸੀਂ ਵੀ ਹੱਸਣਾ ਆ। ਹੁਣ ਤਾਂ ਅਸੀਂ ਹੱਸਦੇ ਆ, ਪਹਿਲਾਂ ਜਾਣੀ ਕਿ ਅੱਜ ਹੁਣ ਤੋਂ 2 ਘੰਟੇ ਪਹਿਲਾਂ ਅਸੀਂ ਲੜੇ ਸੀਗੇ। ਤੇ ਜਦੋਂ ਇਹ ਦੋਰਾਹੇ ਤੋਂ ਮੁੜ ਕੇ ਆਏ ਸੀ, ਇਹਨਾਂ ਨੇ ਮੈਨੂੰ ਬੁਲਾਇਆ, ਮੈਂ ਇਹਨਾਂ ਨੂੰ ਬੁਲਾਇਆ। ਯਾਰ ਪਤਾ ਕੀ ਕਹਿੰਦਾ? ਮੰਮੀ, ਤੁਸੀਂ ਤਾਂ ਹੈਰਾਨ ਕਰਨ ਵਾਲੀ ਗੱਲ ਕਰਤੀ, ਤੁਸੀਂ ਡੈਡੀ ਨੂੰ ਬੁਲਾ ਵੀ ਲਿਆ। ਮੈਂ ਉਹਨੂੰ ਕਿਹਾ, ਓਏ ਲੜਾਈ ਨਾ ਕਰਾ ਦੀਂ ਸਾਡੀ।
ਉਹੀ ਬੈਲ ਬਣਾਉ।
ਹੱਦੋਂ ਵੱਧ ਲੜਾਈ ਯਾਰ ਕਰਾਉਂਦਾ ਸਾਡੀ। ਉਹ ਮੈਨੂੰ ਪੰਪ ਭਰ ਦਿੰਦਾ, ਮੰਮੀ ਡੈਡੀ ਨੂੰ ਬੁਲਾਉਣਾ ਨੀਗਾ। ਇਹਨਾਂ ਨੂੰ ਕਹਿ ਦਿੰਦਾ, ਮੰਮੀ ਨੂੰ ਦੋ ਗਾਲਾਂ ਕੱਢੀਂ, ਡੈਡੀ ਮੇਰੇ ਲਈ ਆਹ ਨਹੀਂ ਬਣਾਇਆ, ਤੈਨੂੰ 10 ਰੁਪਏ ਦਊਂ, ਤੈਨੂੰ 20 ਰੁਪਏ, ਤੇ ਮੇਰੇ ਤੋਂ ਲੈ ਕੇ ਪੈਸੇ ਮੇਰੀ ਉਹ ਸੁਪਾਰੀ ਦੇ, ਮੇਰੀ ਉਹ ਮੇਰੇ ਤੋਂ ਪੈਸੇ ਲਊ, ਮੇਰੀ ਉਹ ਸੁਪਾਰੀ ਦੇ ਦੂ। ਆ ਲੈ ਚੱਕ ਡੈਡੀ ਪੈਸੇ, ਮੰਮੀ ਨੂੰ ਅੱਜ ਬੋਲ ਦੀਂ ਕੇਰਾਂ ਜਿੰਨਾ ਬੋਲ ਹੁੰਦਾ ਤੇਰੇ ਤੇ। ਅੱਜ ਕੱਲ ਦੇ ਨਿਆਣੇ ਵੀ ਨਾ ਬਾਹਲੇ ਖਰਾਬ ਆ। ਪੀ ਲਿਆ ਪਾਣੀ, ਕੱਢ ਲਿਆ ਢਿੱਡ?
ਚੁੱਪ ਕਰ ਬੰਦ।
ਹੁਣ ਕਿਉਂ ਬੰਦ ਕਰਾਂ ਬਈ? ਮੈਂ ਕਿਉਂ ਬੰਦ ਕਰਾਂ? ਮੇਰੀ ਵੀਡੀਓ, ਮੇਰੀ ਮਰਜ਼ੀ, ਇਹ ਤਾਂ ਇਦਾਂ ਹੀ ਚੱਲੂ। ਮੈਂ ਪਾਊਂ ਵੀ ਅੱਜ ਇੱਕ ਨਹੀਂ।
ਖਾਣਾ ਫੇਰ ਉਹਨੂੰ ਕੱਲ ਵੀ ਧਰੀ ਉਹਦੇ ਤੇ ਨੂਨ ਪਾਈ।